ਸਿੱਖਿਆ ਵਿਭਾਗ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਜ਼ੋਨਲ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਪ੍ਰਿੰਸੀਪਲ ਦਿਨੇਸ਼ ਵਰਮਾ, ਸਕੱਤਰ ਲੈਕਚਰਾਰ ਨਰਿੰਦਰ ਕੁਮਾਰ ਦੀ ਅਗਵਾਈ 'ਚ ਚੱਲ ਰਿਹਾ ਜ਼ੋਨ ਨੰਬਰ 15 ਲੜਕੇ ਅਤੇ ਲੜਕੀਆਂ ਦਾ ਜ਼ੋਨਲ ਟੂਰਨਾਮੈਂਟ ਸਰਕਾਰੀ ਹਾਈ ਸਕੂਲ ਕੋਟਲਾ ਸੂਰਜ ਮੱਲ, ਬਲਾਕ ਸ਼ਾਹਕੋਟ 2 ਵਿਖੇ ਸਕੂਲ ਇੰਚਾਰਜ ਮਾਸਟਰ ਪ੍ਰਿੰਸ, PTI Karanjit Kaur ਅਤੇ ਸਮੂਹ ਸਟਾਫ ਦੀ ਦੇਖ-ਰੇਖ ਹੇਠ ਅੱਜ ਸਮਾਪਤ ਹੋ ਗਿਆ। ਟੂਰਨਾਮੈਂਟ ਦੇ ਆਖਰੀ ਦਿਨ ਲੜਕਿਆਂ ਦੇ ਕਬੱਡੀ ਨੈਸ਼ਨਲ ਸਟਾਈਲ ਅੰਡਰ 14, 17, 19 ਉਮਰ ਵਰਗ ਦੇ ਮੁਕਾਬਲੇ ਕਰਵਾਏ ਗਏ। ਇਸ ਮੌਕੇ ਸਭ ਤੋਂ ਪਹਿਲਾਂ ਯੋਗੇਸ਼ ਅਗਰਵਾਲ ਸੇਵਾ ਮੁਕਤ ਚੀਫ ਮੈਨੇਜਰ, ਤਰਲੋਚਨ ਸਿੰਘ ਸੇਵਾ ਮੁਕਤ DPE, Kashmir Singh ਸਾਬਕਾ ਚੇਅਰਮੈਨ ਸਕੂਲ ਮੈਨੇਜਮੈਂਟ ਕਮੇਟੀ ਨੇ ਖਿਡਾਰੀਆਂ ਨਾਲ ਜਾਣ ਪਹਿਚਾਣ ਕੀਤੀ ਅਤੇ ਉਹਨਾਂ ਨੂੰ ਆਸ਼ੀਰਵਾਦ ਦਿੰਦਿਆਂ ਮੈਚ ਸ਼ੁਰੂ ਕਰਵਾਏ। ਇਸ ਮੌਕੇ ਖਿਡਾਰੀਆਂ ਨੇ ਬੜੇ ਉਤਸ਼ਾਹ ਨਾਲ ਭਾਗ ਲਿਆ। ਅੰਤ ਵਿੱਚ ਜ਼ੋਨਲ ਟੂਰਨਾਮੈਂਟ ਕਮੇਟੀ ਦੇ ਸਕੱਤਰ ਲੈਕਚਰਾਰ ਨਰਿੰਦਰ ਕੁਮਾਰ ਨੇ ਫਾਈਨਲ ਮੁਕਾਬਲਿਆਂ 'ਚ ਜੇਤੂ ਰਹੀਆਂ ਟੀਮਾਂ ਦੇ ਖਿਡਾਰੀਆਂ ਅਤੇ ਟੀਮ ਇੰਚਾਰਜਾਂ ਨੂੰ ਵਧਾਈ ਦਿੱਤੀ। ਉਹਨਾਂ ਦੱਸਿਆ ਕਿ ਜ਼ੋਨ ਵਿੱਚੋਂ ਪਹਿਲਾ ਸਥਾਨ ਹਾਸਲ ਕਰਨ ਵਾਲੀਆਂ ਟੀਮਾਂ ਹੁਣ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਵਿੱਚ ਭਾਗ ਲੈਣਗੀਆਂ। ਉਹਨਾਂ ਕੋਟਲਾ ਸੂਰਜ ਮੱਲ ਸਕੂਲ ਦੇ ਸਮੂਹ ਸਟਾਫ ਦਾ ਟੂਰਨਾਮੈਂਟ ਨੂੰ ਸਫਲ ਬਣਾਉਣ ਲਈ ਕੀਤੇ ਗਏ ਪ੍ਰਬੰਧਾਂ ਦੀ ਸ਼ਲਾਘਾ ਕੀਤੀ ਅਤੇ ਵੱਖ-ਵੱਖ ਸਕੂਲਾਂ ਤੋਂ ਪਹੁੰਚੇ ਅਧਿਆਪਕਾਂ ਦਾ ਧੰਨਵਾਦ ਕੀਤਾ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਜ਼ੋਨ ਨੰਬਰ 15 ਲੜਕੇ ਲੜਕੀਆਂ ਦੇ ਜਿਹੜੇ ਅੱਜ ਸਾਰੇ ਹੀ ਖੇਡਾਂ ਦੇ ਮੈਚ ਉਹ ਮੁਕੰਮਲ ਹੋ ਗਏ ਹਨ। ਸੋ ਸਾਡੇ ਜ਼ੋਨ ਦੇ ਵਿੱਚ ਲੜਕੇ ਲੜਕੀ ਦੀਆਂ ਲਗਭਗ 28 ਤੋਂ 30 ਟੀਮਾਂ ਨੇ ਜਿਹੜਾ ਭਾਗ ਲਿਆ ਆ। ਸੋ ਸਾਰੀਆਂ ਹੀ ਟੀਮਾਂ ਨੇ ਬਹੁਤ ਹੀ ਵਧੀਆ ਜਿਹੜਾ ਪ੍ਰਦਰਸ਼ਨ ਕੀਤਾ ਆ ਔਰ ਬੱਚਿਆਂ ਨੇ ਖੇਡ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਖੇਡਾਂ ਨੂੰ ਪ੍ਰਮੋਟ ਕੀਤਾ ਆ। ਔਰ ਸਰਕਾਰੀ ਹਾਈ ਸਕੂਲ ਕੋਟਲਾ ਸੂਰਜ ਮੱਲ ਦੇ ਵਿੱਚ ਅੱਜ ਜਿਹੜੇ ਸਾਰੇ ਜਿਹੜੇ ਮੁਕਾਬਲੇ ਆ ਉਹ ਸੰਪੰਨ ਹੋ ਗਏ ਆ। ਸੋ ਮੈਂ ਜਿੱਥੇ ਭਾਗ ਲੈਣ ਵਾਲੀਆਂ ਟੀਮਾਂ ਨੂੰ ਵਧਾਈ ਦਿੰਦਾ, ਉੱਥੇ ਜਿਹੜੇ ਟੀਮਾਂ ਨੇ ਜਿੱਤਾਂ ਦਰਜ ਕੀਤੀਆਂ, ਸੋ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਔਰ ਨਾਲ ਨਾਲ ਮੈਂ ਖਿਡਾਰੀਆਂ ਨੂੰ ਮੋਟੀਵੇਟ ਕਰਦਾ ਕਿ ਬੱਚਿਓ, ਹੋਰ ਜ਼ਿਆਦਾ ਮਿਹਨਤ ਕਰੋ, ਕਿਉਂਕਿ ਆਪਣਾ ਜ਼ਿਲ੍ਹੇ ਦਾ ਜਿਹੜਾ ਟੂਰਨਾਮੈਂਟ ਆ ਉਹ ਵੀ ਜਲਦੀ ਅਨਾਉਂਸ ਹੋਣ ਵਾਲਾ ਆ। ਔਰ ਸਾਰੇ ਹੀ ਅਫੀਸ਼ੀਅਲ ਸਾਹਿਬਾਨ ਨੇ, ਟੀਮ ਇੰਚਾਰਜ ਸਾਹਿਬਾਨ ਨੇ ਆਪਣਾ ਰੋਲ ਜਿਹੜਾ ਬਾਖੂਬੀ ਨਿਭਾਇਆ। ਔਰ ਐਤਕੀ ਜਿਹੜਾ ਸਾਡਾ ਸਮੁੱਚਾ ਟੂਰਨਾਮੈਂਟ ਆ ਉਹ ਸਰਕਾਰੀ ਹਾਈ ਸਕੂਲ ਕੋਟਲਾ ਸੂਰਜਮੱਲ ਦੇ ਖੇਡ ਸਟੇਡੀਅਮ ਵਿੱਚ ਸੰਪੰਨ ਹੋਇਆ ਆ। ਸੋ ਸਰਕਾਰੀ ਹਾਈ ਸਕੂਲ ਕੋਟਲਾ ਸੂਰਜਮੱਲ ਦਾ ਸਟਾਫ ਔਰ ਇੱਥੋਂ ਦੀ ਜਿਹੜੀ ਪੰਚਾਇਤ ਆ, ਸਕੂਲ ਮੈਨੇਜਮੈਂਟ ਕਮੇਟੀ, ਉਹਨਾਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਕਰਕੇ ਸਾਰੇ ਟੂਰਨਾਮੈਂਟ ਨੂੰ ਸਫਲ ਬਣਾਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।